ਪੰਜਾਬ ਦੀ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਵੱਲੋਂ ਪੰਜਾਬ ਪੱਧਰ ਦਾ ਪ੍ਰੋਗਰਾਮ ਬੇਟੀ ਬਚਾਓ ਬੇਟੀ ਪੜ੍ਹਾਓ ਮਲੋਟ ਦੇ ਮਿਮਟ ਕਾਲਜ ਦੇ ਵਿੱਚ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ ਤਿੰਨ ਸੌ ਲੜਕੀਆਂ ਨੂੰ ਸਕੂਲ ਬੈਗ ਅਤੇ ਕਿੱਟਾਂ ਦਿੱਤੀਆਂ ਗਈਆਂ। ਇਕਵੰਜਾ ਨਵਜਨਮੀਆਂ ਬੱਚਿਆਂ ਨੂੰ ਦੇ ਪਰਿਵਾਰਾਂ ਨੂੰ ਬੇਬੀ ਕਿੱਟਾਂ ਦਿੱਤੀਆਂ ਗਈਆਂ ਤੇ ਸੋਲਾਂ ਔਰਤਾਂ ਨੂੰ ਨਵੀਆਂ ਪੈਨਸ਼ਨ ਪੈਨਸ਼ਨਾਂ ਜਿਹੜੀਆਂ ਉਹ ਲਗਾ ਕੇ ਦਿੱਤੀਆਂ ਗਈਆਂ। ਔਰ ਇਸ ਮੌਕੇ ਇਸ ਵਿਭਾਗ ਦੇ ਦਸ ਜ਼ਿਲ੍ਹਾ ਪ੍ਰੋਗਰਾਮ ਅਫਸਰਾਂ ਨੂੰ ਸਨਮਾਨਿਤ ਕੀਤਾ ਗਿਆ। ਤਾਂ ਇਸ ਮੌਕੇ ਦਿਵਿਆਂਗ ਬੱਚਿਆਂ ਵੱਲੋਂ ਸੰਸਕ੍ਰਿਤਿਕ ਪ੍ਰੋਗਰਾਮ ਪੇਸ਼ ਕੀਤਾ ਗਿਆ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਗਿਆ। ਕਾਲਜ ਦੀਆਂ ਲੜਕੀਆਂ ਨੇ ਪ੍ਰੋਗਰਾਮ ਕੀਤਾ, ਉਹਨਾਂ ਨੂੰ ਵੀ ਵਿਸ਼ੇਸ਼ ਤੌਰ 'ਤੇ ਸਨਮਾਨਿਤ ਕੀਤਾ ਗਿਆ। ਔਰ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਇਸ ਮੌਕੇ ਪੂਰੇ ਪੰਜਾਬ ਦੇ ਇਸ ਪ੍ਰੋਗਰਾਮ ਦੇ ਵਿੱਚ ਸੀ ਡੀ ਪੀ ਓ ਲੰਬੀ ਰਣਜੀਤ ਕੌਰ ਬੇਦੀ ਨੂੰ ਸਨਮਾਨਿਤ ਕੀਤਾ ਗਿਆ। ਜਗਜੀਤ ਸਿੰਘ ਜ਼ਿਲ੍ਹਾ ਪ੍ਰੋਗਰਾਮ ਅਫਸਰ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤਰਨਤਾਰਨ ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਦੀ ਮੌਤ ਹੋ ਜਾਣ ਕਾਰਨ ਉੱਥੋਂ ਦੇ ਜਿਹੜੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਸੀਗੇ, ਉਹਨਾਂ ਨੂੰ ਉਹਨਾਂ ਦਾ ਜਿਹੜਾ ਸਨਮਾਨ ਦਿੱਤਾ ਗਿਆ। ਉਹਨਾਂ ਤੋਂ ਇਲਾਵਾ ਨਵਦੀਪ ਕੌਰ ਜ਼ਿਲ੍ਹਾ ਪ੍ਰੋਗਰਾਮ ਅਫਸਰ ਅਫਸਰ ਫਾਜ਼ਿਲਕਾ।
ਮੈਡਮ ਰਣਜੀਤ ਕੌਰ ਪਲੀਜ਼ ਆਪਣਾ ਸਨਮਾਨ ਲੈਣ। ਸੀਡੀਪੀਓ ਲੰਬੀ ਸਰਦਾਰ ਜਗਜੀਤ ਸਿੰਘ ਜੋ ਸਾਡੇ ਸਹਿਯੋਗੀ ਰਹੇ, ਉਹਨਾਂ ਦੇ ਨਾਲ ਹੀ ਵਿਨੀਤ ਜੀ ਸਾਡੇ ਟੀਚਰ, ਪਲੀਜ਼ ਆਪਣਾ ਬਣਦਾ ਸਨਮਾਨ ਲੈਣ। ਹੋ ਜਾਓ।
ਸੋ ਮਿਮਟ ਦੀਆਂ ਜਿਨ੍ਹਾਂ ਵਿਦਿਆਰਥਣਾਂ ਨੇ ਅੱਗੇ ਔਰ ਜਿਨ੍ਹਾਂ ਮਿਮਟ ਦੀਆਂ ਵਿਦਿਆਰਥਣਾਂ ਨੇ ਇਸ ਤੋਂ ਬਾਅਦ ਗਰੁੱਪ ਡਾਂਸ ਅੱਜ ਇਸ ਮੰਚ ਤੋਂ ਇੱਕ ਵਿਲੱਖਣ ਪੇਸ਼ਕਾਰੀ ਕੀਤੀ ਹੈ। ਸੋ ਬਹੁਤ ਸੋ ਤਰਨਤਾਰਨ ਇਹ ਸਨਮਾਨ ਹਾਸਿਲ ਕਰ ਰਹੇ ਨੇ। ਸਿੰਘ ਜੀ ਡੀਪੀਓ ਐਸਬੀਐਸ ਨਗਰ ਵਿੱਤੀ ਸਾਲ ਦੋ ਹਜ਼ਾਰ ਬਾਈ ਤੇਈ ਵਿੱਚ ਵਧੀਆ ਕਾਰਗੁਜ਼ਾਰੀ ਦਿਖਾਈ ਹੋਏ ਬਤੌਰ ਜੁਆਇੰਟ ਵਧੀਆ ਕਾਰਗੁਜ਼ਾਰੀ ਦਿਖਾਈ ਗਈ ਹੈ। ਸੋ ਸਭ ਤੋਂ ਪਹਿਲਾਂ ਸ਼੍ਰੀਮਤੀ ਨਵਦੀਪ ਕੌਰ, ਡਿਸਟ੍ਰਿਕਟ ਪ੍ਰੋਗਰਾਮ ਆਫੀਸਰ ਫਾਜ਼ਿਲਕਾ, ਉਹਨਾਂ ਨੂੰ ਇਸ ਮੰਚ ਦੇ ਉੱਤੋਂ ਸਨਮਾਨਿਤ ਕੀਤਾ ਜਾ ਰਿਹਾ ਹੈ ਜੀ।
ਪ੍ਰਦੀਪ ਗਿੱਲ ਜੀ ਪਲੀਜ਼ ਮੰਚ ਤੇ ਆ ਜਾਣ।
ਔਰ ਇਸ ਤੋਂ ਬਾਅਦ ਸਰਦਾਰ ਗੁਰਮੀਤ ਸਿੰਘ ਜੀ, ਡਿਸਟ੍ਰਿਕਟ ਪ੍ਰੋਗਰਾਮ ਆਫੀਸਰ, ਫਤਿਹਗੜ੍ਹ ਸਾਹਿਬ। ਇਸ ਤੋਂ ਬਾਅਦ ਸ਼੍ਰੀਮਤੀ ਅਨੁਪ੍ਰਿਆ ਜੀ, ਲੁਧਿਆਣਾ, ਡਿਸਟ੍ਰਿਕਟ ਪ੍ਰੋਗਰਾਮ ਆਫੀਸਰ, ਲੁਧਿਆਣਾ। ਸ਼੍ਰੀ ਪੰਕਜ ਮੌਰੀਆ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਸਰਦਾਰ ਪ੍ਰਦੀਪ ਸਿੰਘ ਜੀ ਗਿੱਲ, ਮਾਨਸਾ। ਇਸ ਤੋਂ ਇਲਾਵਾ ਪੰਕਜ ਜੀ ਤੋਂ ਬਾਅਦ ਪ੍ਰਦੀਪ ਸਿੰਘ ਜੀ ਗਿੱਲ।
ਜੋ ਧੀਆਂ ਦੀ ਗੱਲ ਕਰਦਾ, ਬੇਟੀਆਂ ਦੀ ਗੱਲ ਕਰਦਾ, ਔਰ ਖੁਸ਼ੀ ਦੀ ਗੱਲ ਕਿ ਸਾਡੇ ਮਲੋਟ ਦੇ ਵਿਹੜੇ ਦੇ ਵਿੱਚ, ਮਿਮਟ ਕਾਲਜ ਦੇ ਵਿੱਚ ਇਹ ਆਰਗੇਨਾਈਜ਼ ਕੀਤਾ ਗਿਆ ਸਮਾਜਿਕ ਸੁਰੱਖਿਆ ਵਿਭਾਗ ਦੇ ਵੱਲੋਂ। ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਵਾਂਗੀ ਆਪਣੇ ਪੂਰੇ ਹੀ ਡਿਪਾਰਟਮੈਂਟ ਨੂੰ, ਔਰ ਮੇਰਾ ਸਾਰਾ ਡਿਪਾਰਟਮੈਂਟ ਵੀ ਮੇਰੇ ਹਲਕੇ 'ਚ ਆਇਆ, ਉਹਨਾਂ ਨੂੰ ਵੀ ਮੈਂ ਖੁਸ਼ਾਮਦੀਦ ਕਹਾਂਗੀ। ਔਰ ਖੁਸ਼ੀ ਦੀ ਗੱਲ ਹੈ ਕਿ ਸਾਨੂੰ ਵੀ ਸੌਖਾ ਹੋ ਜਾਊਗਾ, ਇੱਥੇ ਡਿਪਾਰਟਮੈਂਟ ਨਾਲ ਸੰਬੰਧਿਤ ਸਾਡੀਆਂ ਆਂਗਣਵਾੜੀ ਵਰਕਰ ਭੈਣਾਂ, ਕੋਈ ਗੱਲ ਕਰਨੀ ਹੋਵੇ ਤਾਂ ਅਸੀਂ ਸਾਰੇ ਆਫੀਸਰ ਸਾਹਿਬਾਨ ਨਾਲ ਨੇ। ਸੋ ਬੇਟੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਦੋਂ ਵੀ ਕਦੇ ਅਸੀਂ ਗੱਲ ਕਰਦੇ ਹਾਂ, ਧੀਆਂ ਦੀ ਗੱਲ ਕਰਦੇ ਹਾਂ, ਔਰਤਾਂ ਦੀ ਗੱਲ ਕਰਦੇ ਹਾਂ, ਤਾਂ ਮੁੱਢ ਤੋਂ ਹੀ ਸਮਾਜ ਇੱਕ ਸਵਾਲੀਆ ਚਿੰਨ੍ਹ ਲਗਾ ਦਿੰਦਾ। ਹਿੰਦੁਸਤਾਨ ਦੇ ਵਿੱਚ ਇਹ ਇਤਿਹਾਸ ਤੋਂ ਹੀ ਜੇ ਅਸੀਂ ਦੇਖੀਏ ਤਾਂ ਔਰਤਾਂ ਨੇ ਆਪਣਾ ਰੋਲ ਵੀ ਬਾਖੂਬੀ ਨਿਭਾਇਆ, ਚਾਹੇ ਉਹ ਕਿਤੇ ਤਿਆਗ ਦੀ ਭਾਵਨਾ ਹੋਵੇ, ਸਮਰਪਣ ਦੀ ਭਾਵਨਾ ਹੋਵੇ, ਚਾਹੇ ਕਿਤੇ ਜੋਸ਼ ਦਿਖਾਉਣਾ ਹੋਵੇ। ਸਾਡੇ ਕੋਲ ਬਹੁਤ ਸਾਰੀਆਂ ਔਰਤਾਂ ਜੋ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਜਿਨ੍ਹਾਂ ਦਾ ਨਾਂ ਲਿਖਣਾ ਬਣਦਾ ਹੈ। ਪਰ ਇੰਨੇ ਸਾਲਾਂ ਬਾਅਦ ਵੀ ਫਿਰ ਵੀ ਪਤਾ ਨਹੀਂ ਕਿਉਂ ਸਮਾਜ ਦੇ ਵਿੱਚ ਇਹ ਇੱਕ ਪਿਰਤ ਹੀ ਪਈ ਹੈ ਕਿ ਸਵਾਲੀਆ ਚਿੰਨ੍ਹ ਲਾਉਣਾ ਰਿਵਾਜ ਬਣ ਗਿਆ ਵੀ ਸ਼ਾਇਦ ਮਰਦ ਲਈ ਅਸੀਂ ਕਦੇ ਸਵਾਲ ਨਹੀਂ ਕਰਦੇ ਕਿ ਉਹ ਇਹ ਕੰਮ ਕਰ ਸਕੇਗਾ ਜਾਂ ਨਹੀਂ, ਪਰ ਬੇਟੀਆਂ ਲਈ ਸਵਾਲ ਇੱਕ ਵਾਰੀ ਜ਼ਰੂਰ ਉੱਠਦਾ। ਸੋ ਇਹਨਾਂ ਕਾਰਨਾਂ ਕਰਕੇ ਹੀ ਇਹੋ ਜਿਹੇ ਪ੍ਰੋਗਰਾਮ ਉਲੀਕੇ ਜਾਂਦੇ ਆ ਕਿ ਸਮਾਜ ਨੂੰ ਇੱਕ ਸੁਨੇਹਾ ਦਈਏ, ਸਮਾਜ ਦੀਆਂ ਕੁਰੀਤੀਆਂ ਨੂੰ ਅਸੀਂ ਦੂਰ ਕਰਨ ਲਈ ਕੋਸ਼ਿਸ਼ ਕਰਨ, ਕਿਉਂਕਿ ਜੇ ਕਿਸੇ ਨੇ ਤੁਹਾਨੂੰ ਪਾਰ ਲਾਉਣਾ ਹੈ, ਜੇ ਕਿਸੇ ਨੇ ਤੁਹਾਨੂੰ ਜ਼ਿੰਦਗੀ ਵਿੱਚ ਸਫਲ ਬਣਾਉਣਾ ਹੈ, ਤਾਂ ਉਹ ਕਿਤਾਬ ਦਾ ਸਾਥ ਹੀ ਹੈ। ਸੋ ਬੱਚਿਓ, ਮੇਰਾ ਤੁਹਾਡੇ ਲਈ ਆਸ਼ੀਰਵਾਦ ਵੀ ਹੈ ਕਿ ਜਿਹੜੀਆਂ ਜਿਹੜੇ ਬੈਗ ਤੁਹਾਨੂੰ ਮਿਲੇ ਨੇ, ਕਿਸੇ ਦਿਨ ਸਫਲਤਾ ਦੀ ਉੱਚ ਪੌੜੀ ਤੇ ਤੁਸੀਂ ਪੈਰ ਧਰੋ। ਸੋ ਬੱਚੀਆਂ ਨੂੰ ਬਚਾਉਣਾ ਵੀ ਹੈ ਤੇ ਬੱਚੀਆਂ ਨੂੰ ਪੜ੍ਹਾਉਣਾ ਵੀ ਹੈ, ਤੇ ਟੀਚਾ ਇਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਘੱਟੋ ਘੱਟ ਇਹੋ ਜਿਹਾ ਸਮਾਜ ਸਿਰਜ ਲਈਏ ਕਿ ਜਿੱਥੇ ਸਾਨੂੰ ਧੀਆਂ ਦੀ ਗੱਲ ਵੱਖਰੇ ਤੌਰ ਤੇ ਨਾ ਕਰਨੀ ਪਵੇ। ਧੀਆਂ ਪੁੱਤਰਾਂ ਤੋਂ ਕਿਤੇ ਅੱਗੇ ਨੇ ਔਰ ਇੱਕ ਬੱਚੇ ਦੀ ਆਮਦ ਹੋਣ ਤੇ ਖੁਸ਼ੀ ਮਨਾਈ ਜਾਵੇ, ਨਾ ਕਿ ਇੱਕ ਪੁੱਤਰ ਦੀ ਆਮਦ ਹੋਣ ਤੇ ਖੁਸ਼ੀ ਮਨਾਈ ਜਾਵੇ। ਸੋ ਅੱਜ ਦੇ ਇਸ ਮੁਬਾਰਕ ਦਿਨ ਤੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਮੇਰੀ ਦਿਲੀ ਤਮੰਨਾ ਕਿ ਸੈਕਸ ਰੇਸ਼ੋ ਜੋ ਮੁਕਤਸਰ ਦੀ ਹਜੇ ਵੀ ਘੱਟ ਚੱਲ ਰਹੀ ਹੈ, ਤਾਂ ਕਿਤੇ ਨਾ ਕਿਤੇ ਕੋਈ ਖੋਟ ਜ਼ਰੂਰ ਹੈ। ਅਸੀਂ ਦੂਜੀਆਂ ਬੇਟੀਆਂ ਨੂੰ ਜਿਹੜਾ ਛੇ ਹਜ਼ਾਰ ਦੀ ਸਕੀਮ ਨੂੰ ਚੰਗੀ ਤਰ੍ਹਾਂ ਇੰਪਲੀਮੈਂਟ ਕਰਨ ਲਈ ਵਿਭਾਗ ਨੇ ਦਿਲੋਂ ਕੋਸ਼ਿਸ਼ ਕੀਤੀ ਹੈ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਪਹਿਲੇ ਨੰਬਰ ਤੇ ਚੱਲ ਰਿਹਾ ਪੰਜਾਬ, ਜਿਹੜਾ ਦੂਜੀ ਬੇਟੀ ਪੈਦਾ ਹੋਣ ਤੇ ਮਾਤਰੂ ਵੰਦਨਾ ਯੋਜਨਾ ਦੀ ਸਕੀਮ ਉਹਨਾਂ ਨੂੰ ਇੰਪਲੀਮੈਂਟ ਕਰਾ ਰਿਹਾ। ਸੋ ਇਹ ਨਾ ਸੋਚਿਓ ਕਿ ਇੱਕ ਮੁੰਡਾ ਹੋ ਗਿਆ ਤਾਂ ਦੂਜਾ ਬੱਚਾ ਕਰਨਾ ਹੀ ਨਹੀਂ, ਕਿਉਂਕਿ ਆਖਰ ਨੂੰ ਧੀਆਂ ਨੇ ਹੀ ਸਾਂਭਣਾ। ਔਰ ਇੱਕ ਐਗਜ਼ਾਮਪਲ ਹੈ ਕਿ ਮੈਂ ਦੋ ਧੀਆਂ ਨੂੰ ਬਚਾਇਆ ਸੀ ਔਰ ਪ੍ਰਮਾਤਮਾ ਨੇ ਮੈਨੂੰ ਪੂਰੇ ਪੰਜਾਬ ਦੀਆਂ ਧੀਆਂ ਬਚਾਉਣ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਇਸੇ ਤਰ੍ਹਾਂ ਹੀ ਤੁਸੀਂ ਧੀਆਂ ਨੂੰ ਬਚਾਉਣਾ ਹੈ, ਧੀਆਂ ਨੂੰ ਉੱਚੇ ਮੁਕਾਮ ਤੇ ਪਹੁੰਚਾਉਣਾ ਹੈ। ਇੱਕ ਵਾਰ ਫੇਰ ਮੇਰੇ ਤੋਂ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।